ਆਪਣਾ ਨਾਂ ਤੇ ਕਿਹੜਾ ਸ਼ਹਿਰ ਤੋਂ ਡਰਨ ਵਾਲਾ ਤੇ ਕੀ ਘਟਨਾ ਵਾਪਰੀ ਪੜਨਾਂ ਮੇਰਾ ਨਾਂ ਸਰਦਾਰ ਧੀਰਾ ਸਿੰਘ ਜੀ ਸਾਡੇ ਘਰ ਅੱਜ ਤੋਂ ਤੰਰੀਨ ਰੇਟ ਕੀਤਾ ਜੀ ਦੋ ਰੀਸ ਤੋਂ ਪਹਿਲਾਂ ਪੰਜ ਬੰਦੇ ਕਾਲਾ ਹਲਟੋ ਤੇ ਆਏ ਜੀ ਲਗਭਗ 2 ਵਜੇ ਤੇ ਬੂਹਾ ਖਲਵਾ ਕੇ ਤੇ ਮੈਨੂੰ ਧੱਕਾ ਮਾਰ ਕੇ ਸੁੱਟ ਕੇ ਪਿਸਤਲ ਮੇਰੇ ਤੇ ਤਾਂ ਲਿਆ ਤੇ ਮੇਰੀ ਸ਼੍ਰੀਮਤੀ ਦਾ ਉਹਨਾਂ ਨੇ ਮੂੰਹ ਕੱਪੜੇ ਨਾਲ ਬੰਦ ਕਰ ਲਿਆ ਇਹ ਸਾਡੇ ਤੇ ਇਸ ਤਰ੍ਹਾਂ ਘਟਨਾ ਵਾਪਰੀ ਜੀਤੀ ਜਰਾ ਇਹ ਕਿਸ ਨੀਤ ਨਾਲ ਆਇਆ ਇਹ ਲੁੱਟਮਾ ਲੁੱਟਣ ਦੀ ਨੀਤ ਨਹੀਂ ਆਉਂਦੀ ਤੁਹਾਨੂੰ ਕੋ ਉਹਨਾਂ ਨੇ ਮੰਨ ਕੀਤੀ ਤੁਹਾਡੇ ਕੋਲ ਇਹ ਇਹੋ ਲੁੱਟਣਾ ਹੀ ਆਉਂਦੇ ਜੀ ਚਾਹੁੰਦੇ ਆ ਵੀ ਜੋ ਕੁਝ ਇਹਨਾਂ ਤੋਂ ਲੈ ਜਾਈਏ ਤੇ ਫਿਰ ਗਏ ਕਿਤਰਾ ਰੋਲਾ ਪੈਣ ਤੇ ਭੱਜੇ ਰੋਲਾ ਪੈਣ ਤੇ ਜਦੋਂ ਰੋਲਾ ਪਾਇਆ ਤੇ ਫਿਰ ਉਹ ਜੀ ਗੱਡੀ ਤੇ ਹਲਟੋ ਤੇ ਹੀ ਦੋ ਜਣੇ ਅੰਦਰ ਹੀ ਇੱਕ ਬਾਹਰ ਉਹਨਾਂ ਨੂੰ ਅਗਵਾਈ ਕਰਦਾ ਸੀ ਦੋ ਜਣੇ ਅੰਦਰ ਹੀ ਇੱਕ ਪੰਜਵਾਂ ਬਾਹਰ ਅਗਵਾਈ ਕਰ ਰਿਹਾ ਹੈ। ਮਤਲਬ ਕਿ ਤੁਸੀਂ ਸਮਝਦੇ ਵੀ ਕੋਈ ਘਟਨਾ ਉਹੀ ਘਟਨਾ ਹੋ ਸਕਦੀ। ਘਟਨਾ ਜੀ ਜਦੋਂ ਮੈਨੂੰ ਥੱਲੇ ਸੁੱਟ ਲਿਆ ਤੇ ਉੱਤੇ ਪਿਸਟਨ ਤਾਣ ਲਿਆ ਤੇ ਇਸ ਤੋਂ ਵੱਧ ਕੀ ਜੀ ਹੋਰ ਹੋ ਸਕਦਾ। ਜੀ ਆਪਣਾ ਨਾਮ ਤੇ ਕਿਹੜੀ ਜਗ੍ਹਾ ਤੇ ਪੋਸਟਿੰਗ ਦੀ ਆਉਂਦਾ ਤੇ ਕੀ ਜਾਣ ਚਾਹੋਗੇ ਜੀ ਸਰਮੈਂਟਿਕ? ਮੇਰਾ ਨਾਮ ਰਮਨਦੀਪ ਸਿੰਘ ਜੀ ਮੈਂ ਖੇਤੀਬਾੜੀ ਵਿਕਾਸ ਅਫਸਰ ਹਮਲਟੋਈ ਮੇਰੀ ਬੂਸਟਿੰਗ ਆ ਜੇ ਕੱਲ तकरीबन 2 ਸਵਾ 2 ਵਜੇ ਇਹ ਘਟਨਾ ਸਾਡੇ ਘਰ ਵਾਪਰੀ ਹੈ ਉਹਨਾਂ ਨੇ ਆ ਕੇ ਪਹਿਲਾਂ ਬੂਆ ਖੜਕਾਇਆ ਇਹਨਾਂ ਤੋਂ ਕਿਸੇ ਘਰ ਬਾਰੇ ਜਾਣਕਾਰੀ ਮੰਗੀ ਉਹਨਾਂ ਉਸਦੋਂ ਇਹ ਅੰਦਾਜ਼ਾ ਲਾ ਲਿਆ ਵੀ ਦੋ ਹੀ ਬਜ਼ੁਰਗ ਨੇ ਘਰ ਫਿਰ ਦੂਜੀ ਵਾਰੀ 5 ਮਿੰਟ ਬਾਅਦ ਆ ਕੇ ਉਹਨਾਂ ਨੇ ਬਸ ਤੌਲ ਤਾੜ ਕੇ ਇਹਨਾਂ ਨੂੰ ਧੱਕਾ ਮਾਰ ਲਿਆ ਮਾਤਾ ਜੀ ਦਾ ਮੂੰਹ ਉਹਨਾਂ ਨੇ ਵਗੜ ਲਿਆ ਜਦੋਂ ਇਹਨਾਂ ਨੇ ਰੌਲਾ ਪਾਇਆ ਮੈਂ ਕੁਦਰਤੀ ਉਦੋਂ ਆਇਆ ਹੀ ਸੀ ਕਾਰੀ ਸੀ ਜਦੋਂ ਮੈਂ ਬਾਹਰ ਆਇਆ ਤੇ ਉਹ ਰੌਲਾ ਦੀ ਬਾਤ ਸੁਣ ਕੇ ਆਲਟੋ ਗੱਡੀ ਚ ਪਾਣੀ ਜਾਣੇ ਉਹ ਭੱਜ ਗਈ ਜਿੱਥੇ ਫਿਰ ਉਸ ਤੋਂ ਬਾਅਦ ਅਸੀਂ 112 ਤੇ ਇਤਲਾਹ ਦਿੱਤੀ ਤੇ ਉਸ ਤੋਂ ਬਾਅਦ ਚਲੋ ਪੁਲਿਸ ਦਾ ਵੀ ਵਧੀਆ ਹੀ ਰਿਸਪੌਂਸ ਰਿਹਾ ਜੀ ਐਸਐਸਪੀ ਸਾਹਿਬ ਤਰਨਤਾਰਨ ਦਾ ਉਹਨਾਂ ਨੇ ਉਸੇ ਵੇਲੇ ਉਧਰ ਨਹੀਂ ਕਾਲੀ ਐਫਆਈਆਰ ਦਰਜ ਕਰਾ ਕੇ ਅਗਲੀ ਰੀ ਕਾਰਵਾਈ ਉਹਨਾਂ ਨੇ ਸ਼ੁਰੂ ਕਰਵਾ ਦਿੱਤੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਟ੍ਰੇਸ ਕਰਾਂਗੇ ਨਾ ਬੰਦੇ ਉਹ ਤੁਸੀਂ ਕੀ ਮੰਗ ਕਰਦੇ ਤੇ ਕੀ ਹੈ ਜੇ ਤੁਹਾਨੂੰ ਖਤਰਾ ਨਾ ਹੋਵੇ ਹਾਂਜੀ ਪਹਿਲਾਂ ਵੀ ਸਾਡੇ ਘਰ ਨੂੰ ਟਾਰਗੇਟ ਕੀਤਾ ਗਿਆ ਤਿੰਨ ਮਰੀਜੀ ਐਰਕੀ ਤੇ ਇਹਨਾਂ ਨੇ ਅਟੈਕ ਹੀ ਕਰ ਦਿੱਤਾ ਆ ਕੀ ਤੇ ਬਾਕੀ ਟਰੇਸ ਕਰਨਾ ਚਾਹੀਦਾ ਜੀ ਜੇ ਹੋਣਾ ਟਰੇਸ ਹੋਏ ਜਾਂ ਸਾਡਾ ਨੁਕਸਾਨ ਕਰਨਗੇ ਜਾਂ ਜਿਸ ਤਰ੍ਹਾਂ ਇਹ ਤਰੇ ਫਿਰਦੇ ਆ ਇਲਾਕੇ 'ਚ ਕਿਸੇ ਵੀ ਪਰਿਵਾਰ ਦਾ ਨੁਕਸਾਨ ਕਰਨਗੇ ਪੱਟੀ ਵਿੱਚ ਅਕਸਰ ਲਿਖਿਆ ਰਹੇਗਾ ਇਹੋ ਜਿਹੇ ਘਟਨਾਵਾਂ 'ਚ ਕਾਫੀ ਵੱਧ ਹੈ ਕੀ ਕਹਿਣਾ ਮੰਗ ਕਰੋਗੇ ਪੁਲਿਸ ਕੋਲ ਜਾਂ ਸਰਕਾਰ ਕੋਲ ਸਾਡੀ ਸਰਕਾਰ ਕੋਲ ਇਹੋ ਮੰਗ ਹੈ ਜੀ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾਵੇ ਲੋਕ ਆ ਜਿਹੜੇ ਉਹ ਆਪਣੇ ਘਰਾਂ 'ਚ ਹੀ ਬੰਦੀ ਬਣ ਗਏ ਆ ਪਰ ਆ ਜੀ ਅਸੀਂ ਹੁਣ ਡਿਊਟੀਆਂ ਦੇ ਹੁੰਦੇ ਆ ਬਜ਼ੁਰਗ ਮਾਪਿਓ ਘਰ ਆ ਸਾਨੂੰ ਪਿੱਛੇ ਵੀ ਚਿੰਤਾ ਰਹਿਣ ਲੱਗ ਪਈ ਆ ਵੀ ਕੋਈ ਸਾਡੇ ਪਰਿਵਾਰ ਨਾਲ ਕੋਈ ਘਟਨਾ ਨਾ ਘਟਦੀ ਸੋ ਇਹੋ ਹੀ ਬੇਨਤੀ ਆ ਵੀ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾਵੇ ਜੋ ਲੋਕ ਆ ਆਪਣੇ ਵਧੀਆ ਤਰੀਕੇ ਨਾਲ ਜ਼ਿੰਦਗੀ ਬਤੀਤ ਕਰ ਸਕਣ। ਉਹ ਜਿਹੜੇ ਬੰਦੇ ਆ ਇਹਨਾਂ ਕੋਈ ਡਿਮਾਂਡ ਨਹੀਂ ਕੀਤੀ ਤੁਹਾਡੇ ਬੰਦੇ ਸਾਹਿਬ। ਇਹ ਇਹਨਾਂ ਨੇ ਜੀ ਇਹ ਲੁੱਟਣ ਦੀ ਨਾਲ ਹੀ ਆਏ ਜੀ ਜਿਵੇਂ ਮਾਦਾ ਜੀ ਦਾ ਇਹਨਾਂ ਨੇ ਮੂੰਹ ਬੰਦ ਲਿਆ ਸੀ ਉਹਨਾਂ ਨੇ ਪਿਸਤੌਲ ਦਾਣ ਕੇ ਢੀਕ ਲਿਆਈ ਫਿਰ ਇਹਨਾਂ ਦੀ ਅਗਲੀ ਮੰਗ ਇਹੋ ਹੀ ਹੋਣੀ ਸੀ ਵੀ ਜੋ ਵੀ ਹੈਗਾ ਸਾਨੂੰ ਦੇ ਦਿਓ ਮਤਲਬ ਜਦੋਂ ਇਹਨਾਂ ਨੇ ਰੌਲਾ ਪਾਇਆ ਵੇਖਿਆ ਵੀ ਘਰ ਹੋਰ ਵੀ ਬੰਦੇ ਹੈਗੇ ਆ ਤੇ ਉਹ ਫਿਰ ਭੱਜ ਗਏ ਜੀ ਕੋਲ ਸਾਨੂੰ ਮਾਫੀ ਦਰਜ ਕਰ ਲਿਆ ਹਾਂਜੀ ਐਫ ਆਈ ਆਰ ਦਰਜ ਕਰਨੀ ਕਿੰਨੇ ਲੋਕਾਂ ਖਿਲਾਫ ਉਹਨਾਂ ਨੇ ਅਣਪਛਾਤੇ ਲੋਕਾਂ ਖਿਲਾਫ ਕੀਤਾ ਪੰਜ ਪੰਜ ਦੇਖ ਲਾ ਹਾਂਜੀ ਦੇਖ ਲਾ ਹਾਂਜੀ ਹੁਣ ਪੂਰ ਸੇ ਕਰ ਲਈ ਅਗਲੀ ਅਮਚ ਲਿਆ ਰਹੀ ਹੈ ਹਾਂਜੀ ਲਿਆ ਰਹੀ ਜੀ ਯਾਰ